ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇੱਕ ਬਰੀਡਿੰਗ ਪਰਪਸ ਦੇ ਉੱਤੇ ਦੋਸਤੋ ਜਿਹੜੀ ਬਣਾਉਣ ਜਾ ਰਹੇ ਆ। nili ravi ਦਾ ਦੋਸਤੋ ਇੱਕ ਮਾਲੀ ਆਪਾਂ ਤੁਹਾਨੂੰ ਦਿਖਾਉਣਾ ਹੈ ਇਸ ਵੀਡੀਓ ਦੇ ਵਿੱਚ। ਸੋ ਬਹੁਤ ਵਧੀਆ ਦੋਸਤੋ, ਚੰਗੇ ਮਿਲਕ ਰਿਕਾਰਡ ਦੀ ਮਦਰ ਦਾ ਜਿਹੜਾ ਬੱਚਾ ਹੈਗਾ। ਸੋ ਦੋਸਤੋ, ਜਿਹੜਾ ਅੱਗੇ ਬਾਈ ਹੋਣੀ ਬਰੀਡ nili ravi ਨਸਲ ਸੁਧਾਰ ਤੇ ਜਿਹੜੇ ਕੰਮ ਕਰਦੇ ਪਏ ਨੇ, ਪਸ਼ੂ ਵੀਰ ਹੋਣਾ ਦੇ ਕੋਲ ਜਿਹੜੀਆਂ ਮੱਝਾਂ ਕ੍ਰੋਸਿੰਗ ਦੇ ਲਈ ਦੋਸਤੋ ਆਉਂਦੀਆਂ ਰਹਿੰਦੀਆਂ ਨੇ, ਤੇ ਇਹ ਮਾਲੀ ਜਿਹੜਾ ਬਿਲਕੁਲ ਜੰਪ ਦੇ ਲਈ ਦੋਸਤੋ ਅਵੇਲੇਬਲ ਹੈਗਾ। ਰਿਕਾਰਡ ਜਿਹੜਾ ਪੂਰਾ ਆਪਾਂ ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੁੱਛਾਂਗੇ। ਸੋ ਇੱਕ ਵਾਰੀ ਮਾਲੀ ਦਾ ਜਿਹੜਾ ਦੋਸਤੋ ਸਾਰੇ ਬੰਨੋਂ ਮੁਆਇਨਾ ਤੁਹਾਨੂੰ ਆਪਾਂ ਕਰਵਾ ਦਿੰਨੇ ਆ। ਚੰਗੀ ਬਰੀਡ ਦੇ ਵਿੱਚ ਹੈਗਾ ਦੋਸਤੋ, ਬਿਲਕੁਲ nili ravi ਦਾ ਮਾਲੀ ਹੈਗਾ ਵੀਰ ਹੋਣਾ ਦੇ ਕੋਲ। ਨਿਸ਼ਾਨ ਵਜੋਂ ਜੇ ਆਪਾਂ ਵੇਖਦੇ ਹਾਂ ਤਾਂ ਬਿਲਕੁਲ ਚਾਰੇ ਪੈਰ ਧੋਤੇ ਆ ਦੋਸਤੋ, ਬਿਲਕੁਲ ਨਿਸ਼ਾਨ ਜਿਹੜੇ ਆ ਪ੍ਰੋਪਰ ਲੱਗੇ ਹੋਏ ਨੇ ਮਾਲੀ ਦੇ। ਸੋ ਦੋਸਤੋ, ਅੱਗੇ ਜਿਹੜੀ nili ravi ਨਸਲ ਸੁਧਾਰ ਦੇ ਵਿੱਚ ਇੱਕ ਚੰਗੇ ਮਾਲੀ ਦਾ ਯੋਗਦਾਨ ਹੋਣਾ ਬਹੁਤ ਜ਼ਰੂਰੀ ਆ। ਜੇਕਰ ਆਪਾਂ ਚੰਗੇ ਮਾਲੀ ਦੀ ਵਰਤੋਂ ਕਰਦੇ ਹਾਂ ਦੋਸਤੋ, ਤੇ ਅੱਗੇ ਜਿਹੜੀ ਆ ਨਸਲ ਬਿਲਕੁਲ ਜਿਹੜੀ ਬਰਕਰਾਰ ਰਹਿੰਦੀ ਆ। ਸੋ ਨਸਲ ਜਿਹੜੀ ਨਾ ਗਵਾਚੇ, ਬਰਕਰਾਰ ਬਣੀ ਰਵੇ, ਉਹਦੇ ਲਈ ਜਿਹੜੀ ਆ ਦੋਸਤੋ ਜਿਹੜੀ ਆ ਮਾਲੀ ਦੀ ਸਿਲੈਕਸ਼ਨ ਸਹੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਮੇਰੇ ਉਹਨਾਂ ਵੀਰਾਂ ਭਰਾਵਾਂ ਨੂੰ ਵੀ ਇੱਕ ਰਿਕੁਐਸਟ ਹੈਗੀ ਆ, ਜਿਹੜੀਆਂ nili ravi ਦੀਆਂ ਮੱਝਾਂ ਝੋਟੀਆਂ ਗੱਭਣ ਤੁਸੀਂ ਕਰਵਾਉਂਦੇ ਹੋ, ਗਲਤ ਝੋਟੇ ਤੋਂ ਦੋਸਤੋ ਜਿਹੜੀ ਕ੍ਰੋਸਿੰਗ ਹੋ ਜਾਂਦੀ ਆ, ਜਾਂ ਇਨਬਰੀਡਿੰਗ ਦੀ ਵੀ ਬਿਲਕੁਲ ਪਰਹੇਜ਼ ਕਰਿਆ ਕਰੋ, ਜਾਂ nili ravi ਤੋਂ ਜਿਹੜਾ ਮੋਹਰਾ ਕ੍ਰੋਸ ਕਰਵਾਉਣਾ ਉਹ ਵੀ ਗਲਤ ਗੱਲ ਹੈਗੀ ਦੋਸਤੋ ਬਿਲਕੁਲ। ਉਹ ਅੱਗੇ ਜਾ ਕੇ ਜਿਹੜਾ ਦੋਸਤੋ ਨਸਲ ਦਾ ਬੇੜਾ ਗਰਕ ਹੋ ਜਾਂਦਾ। ਅਤੇ ਬਾਕੀ ਜਿਹੜੀ ਨਸਲ ਦੀ ਸੁਧਾਰ ਆ, ਜੇ nili ravi ਦੀ ਮੱਝ ਹੈਗੀ ਏ ਅਤੇ nili ravi ਦੇ ਚੰਗੇ ਬੁੱਲ ਤੋਂ ਜਿਹੜੀ ਉਸਦੀ ਕ੍ਰੋਸਿੰਗ ਜਿਹੜੀ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਆਪਾਂ ਬਾਕੀ ਵੀਰ ਹੋਣਾ ਦੇ ਕੋਲ ਚੱਲਦੇ ਹਾਂ, ਪੁੱਛ ਲੈਂਦੇ ਹਾਂ ਮਾਲੀ ਦੀ ਉਮਰ ਅਤੇ ਜਿਹੜਾ ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ, ਵੀਰ ਹੋਣਾ ਦਾ ਨਾਮ ਉਹ ਜ਼ਰੂਰ ਪੁੱਛਦੇ ਹਾਂ। ਸੋ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਮੇਰਾ ਸੁਖਬੀਰ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਜੋਗੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਠੀਕ ਹੈ ਜੀ, ਪਿੰਡ ਜੋਗੇਵਾਲਾ ਆ ਗਿਆ ਜੀ, ਹੈ ਨਾ?
ਹਾਂਜੀ।
ਠੀਕ ਹੈ ਵੀਰ ਜੀ। ਸੋ ਦੋਸਤੋ, ਜੋਗੇ ਵਾਲਾ ਪਿੰਡ ਹੈਗਾ ਵੀਰ ਹੋਣਾ ਦਾ, ਜ਼ਿਲ੍ਹਾ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ।
ਹਾਂਜੀ।
ਠੀਕ ਆ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਬਿਲਕੁਲ ਮਖੂ ਤੋਂ ਦੋਸਤੋ ਜਿਹੜਾ ਨਜ਼ਦੀਕ ਪਿੰਡ ਹੈਗਾ, ਤਕਰੀਬਨ ਅੱਠ ਤੋਂ ਨੌ ਕਿਲੋਮੀਟਰ ਦੀ ਦੂਰੀ ਜਿਹੜੀ ਪਿੰਡ ਦੀ ਹੈਗੀ ਆ। ਬਿਲਕੁਲ ਸੁਲਤਾਨਪੁਰ ਤੇ ਜਿਹੜਾ ਜਲੰਧਰ ਰੋਡ ਆ, ਉਸ ਦੇ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ ਜੋਗੇ ਵਾਲਾ। ਸੋ ਵੀਰ ਦੇ ਨਾਲ ਗੱਲਬਾਤ ਕਰਦੇ ਆ। ਸੋ ਵੀਰ ਜੀ, ਇਹ ਮਾਲੀ ਜਿਹੜਾ ਆਪਣੇ ਕੋਲ ਘਰ ਦਾ ਹੀ ਰੱਖਿਆ ਹੋਇਆ ਜੀ?
ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, nili ravi ਦੇ ਵਿੱਚ ਇਹ ਪਿਓਰ ਆ ਗਿਆ ਆਪਣੇ ਕੋਲ ਮਾਲੀ।
ਹਾਂਜੀ ਵੀਰ ਜੀ।
ਠੀਕ ਆ। ਤੇ ਵੀਰ ਜੀ, ਜਿਹੜੀ ਇਹਦੀ ਮਦਰ ਦਾ ਆਪਾਂ ਨੂੰ ਪਾਓ ਚਾਨਣਾ ਵੀ ਇਹਦੀ ਮਦਰ ਦਾ ਕੀ ਰਿਕਾਰਡ ਆਪਣੇ ਕੋਲ ਰਿਹਾ ਹੈਗਾ ਜੀ, ਜਾਂ ਆਪਾਂ ਪਿੱਛੋਂ ਲੈ ਕੇ ਆਂਦਾ ਸੀਗਾ ਜਾਂ ਮਦਰ ਦਾ ਰਿਕਾਰਡ ਆਪਣੇ ਅੱਗੇ ਵੀਰਾਂ ਨੂੰ ਜ਼ਰੂਰ ਦੱਸੀਏ ਜੀ ਤਾਂ।
ਮਦਰ ਮਿਲਕ ਵੀਰੇ ਦਾ ਸੋਲਾਂ ਲੀਟਰ ਲਿਆ ਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਕਿ ਉਹਦੇ ਆਪਣੇ ਪ੍ਰੂਫ ਵਜੋਂ ਉਹਦੇ ਆਪਣੇ ਕੋਲ ਸਰਟੀਫਿਕੇਟ ਵੀ ਹਨ, ਹਨਾ?
ਹਾਂਜੀ, ਹੈਗੇ ਆ ਜੀ।
ਠੀਕ, ਉਹ ਵੀ ਆਪਣੇ ਵੀਰਾਂ ਭਰਾਵਾਂ ਨੂੰ ਆਪਾਂ ਜਿਹੜੇ ਪ੍ਰੋਪਰ ਜ਼ਰੂਰ ਦਿਖਾ ਦੇਵਾਂਗੇ। ਸੋ ਤੇ ਬਾਕੀ ਵੀਰ ਜੀ, ਜਿਹੜੀ ਇਹਦੀ ਏਜ ਆ ਮਾਲੀ ਦੀ ਕਿੰਨੀ ਇਸ ਟਾਈਮ ਆ ਜੀ?
ਇਹਦੀ ਏਜ ਵੀਰੇ ਸਾਢੇ ਚਾਰ ਸਾਲ ਹੋ ਗਈ ਜੀ।
ਸਾਢੇ ਚਾਰ ਸਾਲ ਆ ਅੱਜ ਦੇ ਸਮੇਂ 'ਚ।
ਹਾਂਜੀ।
ਠੀਕ ਆ। ਤੇ ਵੀਰ ਜੀ, ਇਹਦੇ ਫਾਦਰ ਦਾ ਆਪਾਂ ਨੂੰ ਕੁਝ ਪਤਾ ਹੈਗਾ ਵੀ ਜਾਂ ਮਾਲੀ ਇਸ ਦਾ ਜਿਹੜਾ ਫਾਦਰ ਸੀ ਜਾਂ ਪਿਓ ਸੀਗਾ, ਕਿਹੜਾ ਬੁੱਲ ਹੈਗਾ ਜੀ?
ਹਾਂਜੀ ਵੀਰ, ਚੰਗਾ ਵਧੀਆ ਸੀ, ਪਰ ਨਾਂ ਨਹੀਂ ਪਤਾ ਹੁੰਦਾ ਕੀ ਸੀ।
ਅੱਛਾ ਜੀ।
ਹਾਂਜੀ।
ਮਤਲਬ ਕਿ ਆਪਾਂ ਅੱਖੀਂ ਵੇਖਿਆ ਹੋ ਸਕਦਾ ਹੈ ਜਾਂ ਮਤਲਬ ਕਿ ਬੁੱਲ ਇਹਦਾ ਜਾਂ ਦੱਸਿਆ ਗਿਆ ਆਪਾਂ ਨੂੰ ਵੀ ਇਹਦਾ ਪਿਓ ਇਦਾਂ ਦਾ ਹੈਗਾ ਸੀਗਾ?
ਦੱਸਿਆ ਗਿਆ ਸੀ।
ਅੱਛਾ ਜੀ।
ਹਾਂਜੀ।
ਬਿਲਕੁਲ ਜਿਹੜੀ ਰੂਪ ਰੇਖਾ ਜਿਹੜੀ ਸ਼ਕਲੋਂ ਆ ਬਿਲਕੁਲ ਇਦਾਂ ਦਾ ਹੀ ਸੀਗਾ ਦੱਸਿਆ ਗਿਆ, ਟੇਢੇ ਕੱਟ ਵਿੱਚ ਹੀ ਸੀਗਾ ਜੀ?
ਹਾਂਜੀ ਹਾਂਜੀ ਹਾਂਜੀ, ਟੇਢਾ ਕੱਟ ਹੋਈ।
ਠੀਕ ਆ। ਮਦਰ ਦਾ ਵੀਰ ਜੀ ਗੱਲ ਕਰੀਏ, ਮਦਰ ਵੀ nili ravi ਦੀ ਜੇਕਰ ਬਿਲਕੁਲ ਪਿਓਰ ਹੀ ਸੀਗੀ, ਆਪਦੀ ਜਿੱਦਾਂ ਦੀ ਬੱਚਾ ਉੱਦਾਂ ਹੀ ਮਾਂ ਸੀਗੀ?
ਹਾਂਜੀ, ਪਿਓਰ nili ravi.
ਅੱਖ ਉੱਖ ਦੀ ਵੀ ਜਾਂ ਸਾਰੇ ਨਿਸ਼ਾਨਾਂ ਵਜੋਂ ਵੀ ਪੂਰੀ ਸੀ ਹੈ?
ਹਾਂਜੀ, ਪਿਓਰ।
ਠੀਕ ਹੈ ਜੀ। ਹੁਣ ਵੀਰ ਜੀ, ਤਕਰੀਬਨ ਜਿਹੜੀ ਇਹਦੀ ਮਦਰ ਆ ਅੱਗੇ ਕਿੰਨਵੇਂ ਕੁ ਸੂਏ ਤੱਕ ਸੂਈ ਹੋਵੇਗੀ ਜਾਂ ਸੂਣ ਜਾਰੀ ਹੋਵੇਗੀ ਅੱਗੇ, ਜੇ ਆਪਣੇ ਬੰਦੇ ਲਿਹਾਜੀ ਹਨ ਜਾਂ ਆਪਣੇ ਕੋਈ ਵਾਕਫ ਬੰਦੇ ਹਨ?
ਅੱਗੇ ਛੇਵੇਂ ਸੂਏ ਤੱਕ ਹੋਣੀ ਮੈਨੂੰ ਲੱਗਦਾ ਜੀ।
ਛੇਵੇਂ ਸੂਏ ਤੱਕ ਹਨ।
ਹਾਂਜੀ ਹਾਂਜੀ।
ਤੇ ਤਕਰੀਬਨ ਇਹ ਦੂਜੇ ਕੁ ਸੂਏ ਦਾ ਬੱਚਾ ਮੰਨ ਕੇ ਚੱਲਦੇ ਜੀ, ਅੱਜ ਸਾਢੇ ਚਾਰ ਸਾਲ ਉਮਰ ਆ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਸੋ ਵੀਰ ਜੀ, ਅੱਗੇ ਆਪਾਂ ਮਾਲੀ ਤੋਂ ਛੱਡਿਆ ਵੀ ਹੈਗਾ, ਜੰਪ ਲਵਾ ਰਹੇ ਹਾਂ।
ਹਾਂਜੀ।
ਠੀਕ ਹੈ। ਕਿੰਨੀਆਂ ਕੁ ਮੱਝਾਂ ਸੌਰ ਗਈਆਂ ਅੱਜ ਤੱਕ, ਜੇਕਰ ਕੋਈ ਅੰਦਾਜ਼ਾ ਹੋਵੇ ਜਾਂ ਤਕਰੀਬਨ ਕੋਈ ਐਸਟੀਮੇਟ ਹੋਵੇ ਵੀ ਚੰਗੀਆਂ ਮੱਝਾਂ ਬਣ ਗਈਆਂ, ਉਹਨਾਂ ਦੇ ਬੱਚੇ ਕਿੱਦਾਂ ਦੇ ਆਏ, ਉਹ ਵੀ ਜ਼ਰੂਰ ਆਪਾਂ ਨੂੰ ਖੁੱਲ੍ਹ ਕੇ ਦੱਸ ਦਿਓ ਜੀ।
ਮੱਝਾਂ ਇਹਦੇ ਤੋਂ ਬਹੁਤ ਕ੍ਰੋਸ ਹੋ ਚੁੱਕੀਆਂ, ਘੱਟੋ ਘੱਟ ਤੀਹ ਚਾਲੀ ਮੱਝਾਂ ਕ੍ਰੋਸ ਹੋ ਚੁੱਕੀਆਂ।
ਠੀਕ ਹੈ ਜੀ।
ਹਾਂਜੀ।
ਤੀਹ ਤੋਂ ਚਾਲੀ ਮੱਝਾਂ ਕ੍ਰੋਸ ਹੋ ਗਈਆਂ।
ਹਾਂਜੀ।
ਠੀਕ ਹੈ। ਤੇ ਬਾਕੀ ਵੀਰ ਜੀ, ਜਿਹੜੇ ਬੱਚਿਆਂ ਦੇ ਰਿਜ਼ਲਟ ਆ ਜਾਂ ਕਿੱਦਾਂ ਦੇ ਆ ਰਹੇ ਮਾਲੀ ਦੇ ਰਿਜ਼ਲਟ, ਬੱਚੇ ਕਿੱਦਾਂ ਲੈ ਕੇ ਆ ਰਹੀਆਂ ਮੱਝਾਂ?
ਬੱਚੇ ਵੀਰ, ਜਿਹੜੇ ਤਾਂ ਮੱਝ ਹੈਗੀ nili ravi ਦੀ ਪਿਓਰ ਆ, ਉਹ ਸੌ ਪਰਸੈਂਟ ਬੱਚਾ ਪਿਓਰ ਦਊਗੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ ਆ। ਤੇ ਜਿਹੜੀਆਂ ਆਪਾਂ ਕਹਿ ਦਿੰਦੇ ਵੀ ਥੋੜ੍ਹੀਆਂ ਦੇਸੀ ਆ, ਚਾਹੇ ਮੋਹਰਾ ਦੇ ਵਿੱਚ ਕਿਸੇ ਨੇ ਗਲਤ ਕ੍ਰੋਸਿੰਗ ਕਰਵਾ ਲਈ ਆ, ਚੱਲ ਮਤਲਬ ਕਿ ਆਪਾਂ ਮਾਲੀ ਤੇ ਛੱਡ ਹੀ ਦੇਣਾ ਹੁੰਦਾ, ਅਤੇ ਉੱਥੇ ਮਤਲਬ ਕਿ ਰਿਜ਼ਲਟ ਜਿਹੜੇ ਅੱਧੋ ਅੱਧ ਰਹਿ ਜਾਂਦੇ ਹੈ ਨਾ।
ਹਾਂਜੀ ਹਾਂਜੀ। ਹਾਂਜੀ, ਉਹ ਥੋੜ੍ਹਾ ਜਿਹਾ ਦੋਗਲਾਪਨ ਜ਼ਰੂਰ ਆਉਂਦਾ ਹੁੰਦਾ।
ਹਾਂਜੀ ਹਾਂਜੀ। ਉੱਥੇ ਉੱਥੇ ਨਾਲੇ ਸ਼ੋਅ ਇਹ ਵੀ ਯਕੀਨਨ ਹੈਗੀ ਗੱਲ ਵੀ ਉੱਥੇ ਆਉਣੇ ਵੀ ਇਸ ਤਰ੍ਹਾਂ ਹੀ ਆ।
ਹਾਂਜੀ, ਆਉਣੇ ਆ।
ਹਾਂ, ਕਿਉਂਕਿ ਜੇਕਰ ਮਦਰ ਚੰਗੀ ਹੋਵੇਗਾ ਉੱਥੇ ਰਿਜ਼ਲਟ ਵੀ ਬਿਲਕੁਲ ਚੰਗੇ ਪੋਜ਼ੀਟਿਵ ਆਉਂਦੇ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਵੀਰ ਹੋਣਾ ਦੱਸ ਹੀ ਦਿੱਤਾ। ਬਾਕੀ ਜਿਹੜੀ ਆ ਇੱਕ ਤੁਹਾਨੂੰ ਸਲਾਹ ਵੀ ਆ, ਇੱਕ ਬੇਨਤੀ ਵੀ ਆ, ਜਿਹੜੀ ਦੋਸਤੋ ਮੱਝ ਚਾਹੇ ਝੋਟੀ ਆ nili ravi ਦੀ ਪਿਓਰ ਆ, ਇੱਕ ਬਹੁਤ ਵਧੀਆ ਚੰਗੀ ਦੋਸਤੋ ਸੇਵਾ ਵਜੋਂ ਵੀ ਵੀਰ ਹੋਣਾ ਨੇ ਕੰਮ ਸ਼ੁਰੂ ਕੀਤਾ ਅਤੇ ਬਾਕੀ ਜਿਹੜਾ ਕੋਈ ਵੱਡੀ ਫੀਸ ਵੀ ਨਹੀਂ ਹੈਗੀ ਗੀ। ਸੋ ਫੀਸ ਬਾਰੇ ਵੀ ਆਪਾਂ ਵੀਰ ਹੋਣਾ ਤੋਂ ਪੁੱਛ ਲੈਂਦੇ ਹਾਂ ਵੀ ਜੰਪ ਦਾ ਜਿਹੜਾ ਕੀ ਜਿਹੜਾ ਚਾਰਜ ਵੀਰ ਹੋਣੀ ਮਤਲਬ ਕਿ ਲੈ ਰਹੇ ਨੇ, ਕੀ ਫੀਸ ਇਸ ਮਾਲੀ ਦੀ ਛੱਡਣ ਦੀ ਰੱਖੀ ਹੋਈ ਆ। ਸੋ ਵੀਰ ਜੀ, ਜਿਹੜੇ ਜੰਪ ਦੀ ਕੀ ਫੀਸ ਲੈ ਰਹੇ ਹੋ, ਕਿੰਨੇ ਕੁ ਚੱਲ ਰਹੀ ਹੈ ਆਪਣੀ ਜੀ?
ਵੀਰ ਜੀ, ਇਸਦਾ ਪੰਜ ਸੌ ਰੁਪਈਆ ਫੀਸ ਰੱਖੀ ਗਈ ਜੀ।
ਠੀਕ ਹੈ, ਬਿਲਕੁਲ ਜੈਨੂਅਨ ਹੈ ਨਾ ਜੀ?
ਹਾਂਜੀ।
ਠੀਕ ਆ। ਸੋ ਵੀਰ ਜੀ, ਬਾਕੀ ਹੋਰ ਮਾੜਾ ਖੁੱਲ੍ਹ ਕੇ ਦੱਸ ਦਿਓ ਵੀ ਜਿਹੜੇ ਬੱਚੇ ਆਏ ਨੇ ਟੇਢੇ ਕੱਟ ਦੇ ਵਿੱਚ ਆਉਂਦੇ ਆ ਜਾਂ ਬੱਚਿਆਂ ਦੇ ਮਤਲਬ ਕਿ ਮੂੰਹ ਸਾਰੇ ਬੱਲੇ ਮੂੰਹ ਆਉਂਦੇ, ਚਾਹੇ ਸਟੇਟ ਕੱਟ ਸਿੱਧਾ ਆਉਂਦਾ, ਚਾਹੇ ਸਾਰੇ ਬੱਗੇ ਮੂੰਹ ਆਉਂਦੇ ਆ ਜੀ?
ਹਾਂਜੀ। ਇਹਦੇ ਵੀਰੇ ਟੇਢੇ ਕੱਟ ਵਾਲੇ ਵੀ ਆਏ ਬੱਚੇ, ਜ਼ਰੂਰ ਆਏ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਖਾਂ ਉੱਖਾਂ ਤੋਂ ਵੀ ਬੱਚੇ ਸੋਹਣੇ, ਮਣਕਣੀ ਅੱਖ ਆ ਰਹੀ ਹੈ ਜੀ।
ਹਾਂਜੀ, ਪਿਓਰ। ਹਾਂਜੀ, ਪਿਓਰ ਆਉਂਦੇ, ਬਿੱਲੀ ਅੱਖ ਪਿਓਰ ਆਉਂਦੇ।
ਠੀਕ ਹੈ, ਠੀਕ। ਬਾਕੀ ਵੀਰ ਜੀ, ਜਿਵੇਂ ਕੱਟੀਆਂ ਕੁੱਟੀਆਂ ਆਈਆਂ, ਕੋਈ ਸੂਹ ਸਾਂ ਦੇ ਨਿਸ਼ਾਨ ਜਾਂ ਪੂਰੇ ਪ੍ਰੋਪਰ ਆ ਰਹੇ ਨੇ? ਸੂਹ ਸਾਂ ਤੇ ਕੋਈ ਨਿਸ਼ਾਨ ਆਇਆ?
ਹਾਂਜੀ, ਆ ਰਹੇ ਆ ਜੀ।
ਆ ਰਹੇ ਨੇ।
ਹਾਂਜੀ।
ਸੋ ਦੋਸਤੋ, ਬਾਕੀ ਇਹਦੀਆਂ ਆਪਾਂ ਨੂੰ ਫੋਟੋ ਜਿਹੜੀਆਂ ਬੱਚੀਆਂ ਦੇ ਬੱਚਿਆਂ ਦੀ ਉਹ ਆਪਾਂ ਨੂੰ ਮਿਲ ਜਾਵੇਗੀ, ਹੈ ਨਾ?
ਹਾਂਜੀ, ਮਿਲ ਜੇ।
ਉਹ ਆਪਾਂ ਵੀਡੀਓ ਦੇ ਵਿੱਚ ਵੀਰਾਂ ਨਾਲ ਜ਼ਰੂਰ ਸ਼ੇਅਰ ਕਰ ਦਾਂਗੇ। ਜਿੰਨੇ ਵੀ ਦੋਸਤੋ ਫੋਟੋਆਂ ਵੀਰ ਹੋਣਾ ਦੇ ਕੋਲ ਬੱਚਿਆਂ ਦੀਆਂ ਆਈਆਂ ਨੇ, ਉਹ ਆਪਾਂ ਨਾ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਵਿਖਾ ਦਾਂਗੇ। ਅੱਜ ਤੱਕ ਜਿੰਨੇ ਵੀ ਬੱਚੇ ਆਏ ਸਾਰੇ ਤੇ ਨਹੀਂ ਵਿਖਾ ਸਕਦੇ, ਬਾਕੀ ਜਿੰਨੇ ਮੌਜੂਦ ਵੀਰ ਉਹਨਾਂ ਦੇ ਕੋਲ ਜਿਹੜੀ ਫੋਟੋ ਆ ਅਵੇਲੇਬਲ ਹੈਗੀ ਆ, ਉਹ ਆਪਾਂ ਤੁਹਾਨੂੰ ਜ਼ਰੂਰ ਦਿਖਾ ਦੇਵਾਂਗੇ। ਸੋ ਬਾਕੀ ਬਾਕੀ ਵੀਰ ਜੀ ਵੀ ਹਜੇ ਤਕਰੀਬਨ ਬੱਚੇ ਛੋਟੇ ਹੋਣੇ ਆ, ਕੋਈ ਝੋਟੀ ਝਾਟੀ ਮਤਲਬ ਕਿ ਨੇੜੇ ਨਹੀਂ ਆਈ ਹੋਣੀ ਹੈ ਜੀ?
ਨਹੀਂ ਜੀ, ਉਹ ਹਾਂਜੀ, ਛੋਟੇ ਬੱਚੇ।
ਹਜੇ ਬੱਚੇ ਛੋਟੇ ਆ। ਤੇ ਕਿੰਨਾ ਕੁ ਸਮਾਂ ਹੋ ਗਿਆ ਤਕਰੀਬਨ ਇਹਨੂੰ ਆਪਾਂ ਛੱਡੇ ਨੂੰ ਜੰਪ ਤੇ ਜੀ?
ਇਹ ਜੀ ਤਕਰੀਬਨ ਸਾਲ ਕੁ ਦੇ ਨੇੜੇ ਇੰਨੇ ਕੁ ਆਏ ਆ।
ਸਾਲ ਕੁ ਦੇ, ਹਨਾ?
ਹਾਂਜੀ।
ਸਾਲ ਫੇਰ ਹੀ ਬੱਚੇ ਮਤਲਬ ਕਿ ਤਕਰੀਬਨ ਆਏ ਹਜੇ ਤੱਕ, ਹਜੇ ਬੱਚੇ ਨਿਊ ਬੋਰਨ ਹੀ ਹੋਣੇ ਆ।
ਹਾਂਜੀ ਹਾਂਜੀ, ਸਾਲ। ਹਾਂਜੀ, ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਦੋਸਤੋ, ਜਿਹੜੀ ਸਿੰਗੀ ਸੁੰਗੀ ਆ ਮਾਲੀ ਦੀ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਸਿੰਗੀ ਆ। ਤੇ ਵੀਰ ਜੀ, ਬਾਕੀ ਇਹਦੇ ਮਦਰ ਦੇ ਵੀ ਆਪਾਂ ਵਿੱਚ ਫੋਟੋ ਵੀ ਪਾ ਦੇਵਾਂਗੇ, ਵੀਰਾਂ ਭਰਾ ਜਿਹੜੇ ਵੀਰ ਭਰਾ ਵੇਖ ਲੈਣਗੇ। ਤੇ ਮਦਰ ਦੇ ਵੀ ਮਤਲਬ ਸਿੰਗ ਸੁੰਗ ਸੋਹਣੇ ਸੀਗੇ, ਤੇ ਗਾਂ ਇਹਦੇ ਮਤਲਬ ਕਿ ਜਿਹੜਾ ਪਿਓ ਸੀਗਾ ਮਾਲੀ ਦਾ, ਉਹਦੇ ਵੀ ਸਿੰਗ ਸੁੰਗ ਸੋਹਣੇ ਦੱਸੇ ਗਏ।
ਹਾਂਜੀ, ਵਧੀਆ ਸਿੰਘ। ਹਾਂਜੀ, ਬਹੁਤ ਸੋਹਣੇ, ਹਾਂਜੀ, ਵਧੀਆ ਜੀ।
ਠੀਕ ਆ। ਕਈ ਵਾਰ ਹੁੰਦਾ ਨਾ ਵੀ ਥੋੜ੍ਹੇ ਸਿੰਗਾਂ ਦੀ ਬਣਤਰ ਖਰਾਬ ਗਾਂ ਬੱਚਿਆਂ ਦੇ ਗਾਂ ਫਿਰ ਇਫੈਕਟ ਪੈ ਜਾਂਦਾ ਆਉਣ ਵਾਲੇ ਸਮੇਂ 'ਚ।
ਨਹੀਂ ਨਹੀਂ, ਸੀ ਸਹੀ ਬਿਲਕੁਲ।
ਠੀਕ ਹੈ, ਠੀਕ ਹੈ। ਸੋ ਦੋਸਤੋ, ਜ਼ਰੂਰ ਨੋਟ ਕਰ ਲਿਓ, ਜੋਗੇ ਵਾਲਾ ਪਿੰਡ ਆ ਦੋਸਤੋ, ਤਹਿਸੀਲ ਜਿਹੜੀ ਆ ਜੀਰਾ ਤੇ ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਹੀ ਪੈਂਦਾ। ਹਾਂਜੀ। ਸੋ ਦੋਸਤੋ, ਕੌਮਾਂਤਰੀ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਇਸ ਪਿੰਡ ਦੇ ਰਹਿ ਚੁੱਕੇ ਨੇ, ਜਾਂ ਮਤਲਬ ਕਿ ਅੱਗੇ ਫਿਊਚਰ ਟਾਈਮ ਦੇ ਵਿੱਚ ਦੋਸਤੋ ਖੇਡ ਵੀ ਰਹੇ ਆ। ਬਹੁਤ ਬਹੁਤ ਵਧੀਆ ਚੰਗੇ ਵਰਲਡ ਕੱਪ ਤੋਂ ਲੈ ਕੇ ਬਾਹਰਲੇ ਮੁਲਕਾਂ ਤੱਕ ਬਹੁਤ ਵੱਡੀ ਖੇਡ ਖੇਡੀ ਆ ਵੀਰ ਨਰਵੈਲ ਨੈਲਾ ਜੋਗੇਵਾਲ। ਦੋਸਤੋ, ਬਘਿਆੜ ਦਾ ਖਿਤਾਬ ਜਿਹੜਾ ਦਿੱਤਾ ਗਿਆ ਦੋਸਤੋ ਵੀਰ ਨੂੰ, ਉਹਨਾਂ ਦੇ ਘਰ ਦਾ ਜਿਹੜਾ ਮਾਲੀ ਹੈਗਾ ਬਿਲਕੁਲ ਦੋਸਤੋ ਜਿਹੜਾ ਆਂਦੇ ਆ ਵੀ ਜਿਵੇਂ ਝੋਟਿਆਂ ਨੂੰ ਝੋਟੇ ਹੀ ਪਾਲਦੇ ਆ, ਤੇ ਬਹੁਤ ਵਧੀਆ ਦੋਸਤੋ ਚੰਗੇ ਜਿਹੜੇ ਰਿਕਾਰਡ ਦਾ ਵੀਰ ਹੋਣਾ ਦੇ ਕੋਲ ਮਾਲੀ ਆ। ਬਾਕੀ ਜਿਹੜੀ ਆ ਤੁਸੀਂ ਵੀਰ ਹੋਣਾ ਦੇ ਨਾਲ ਕੰਟੈਕਟ ਕਰਕੇ ਜਦੋਂ ਮਰਜ਼ੀ ਦੋਸਤੋ ਘਰ ਪਹੁੰਚ ਕੇ ਬਿਲਕੁਲ ਇਹ ਜਿਹੜੀ ਸਹੂਲਤ ਲੈ ਸਕਦੇ ਹੋ। ਚੰਗੀਆਂ ਜਿਹੜੀਆਂ ਮੱਝਾਂ ਝੋਟੀਆਂ ਤੁਹਾਡੇ ਕੋਲ ਨੇ, ਉਹਨਾਂ ਨੂੰ ਮਤਲਬ ਗੱਭਣ ਤੁਸੀਂ ਕਰਵਾ ਸਕਦੇ ਹੋ ਦੋਸਤੋ, ਤੇ ਫੀਸ ਵੀ ਬਿਲਕੁਲ ਜੈਨੂਅਨ ਆ। ਤੇ ਵੀਰ ਦੇ ਨਾਲ ਜਿਹੜੀ ਗੱਲਬਾਤ ਕਰਕੇ ਨੰਬਰ ਵੀ ਉਹਨਾਂ ਤੋਂ ਜਿਹੜੇ ਆ ਕੰਟੈਕਟ ਨੰਬਰ ਵੀ ਜ਼ਰੂਰ ਪੁੱਛ ਲੈਂਦੇ ਆ। ਸੋ ਵੀਰ ਜੀ, ਜਿਹੜੇ ਸੰਪਰਕ ਨੰਬਰ ਹੈ ਉਹ ਵੀ ਆਪਾਂ ਨੂੰ ਬੋਲ ਕੇ ਜ਼ਰੂਰ ਦੱਸ ਦਈਏ ਜੀ।
ਪਚਾਨਵੇਂ ਜ਼ੀਰੋ ਚੌਦਾਂ ਦਸ ਛੇ ਸੌ ਸੱਤਰ।
ਹਾਂਜੀ, ਠੀਕ ਹੈ ਜੀ, ਠੀਕ ਹੈ। ਇਸ ਤੇ WhatsApp ਵਗੈਰਾ ਵੀ ਚੱਲਦਾ ਹੈ ਨਾ ਵੀਰ ਜੀ?
ਹਾਂਜੀ, WhatsApp ਚੱਲਦਾ।
ਠੀਕ ਆ। ਤੇ ਇੱਕ ਵੀਰ ਜੀ, ਜਿਹੜੇ ਆਪਣਾ ਪ੍ਰਮਾਣ ਪੱਤਰ ਹੈਗੇ ਨੇ, ਸਰਟੀਫਿਕੇਟ ਨੇ, ਉਹ ਜ਼ਰੂਰ ਵਿਖਾ ਦਈਏ, ਜਿਹੜੀ ਇਹਦੀ ਮਦਰ ਦਾ ਕੋਈ ਸਥਾਨ ਜਿਹੜਾ ਰਹਿ ਚੁੱਕਿਆ, ਜਿਹੜੀ ਚੁਆਈ ਹੋਈ ਹੈ ਕਿਤੇ, ਉਹ ਜ਼ਰੂਰ ਦਿਖਾ ਦਈਏ।
ਹਾਂਜੀ।
ਠੀਕ ਹੈ ਜੀ, ਲਓ ਜੀ। ਆਹ ਦੋਸਤੋ ਵੇਖ ਸਕਦੇ ਹੋ ਤੁਸੀਂ, ਪਸ਼ੂ ਪਾਲਣ ਵਿਭਾਗ ਪੰਜਾਬ ਬਲਾਕ ਪੱਧਰੀ ਦੋਸਤੋ ਜਿਹੜੀ ਦੁੱਧ ਚੁਵਾਈ ਮੁਕਾਬਲੇ ਜਿਹੜਾ ਜ਼ਿਲ੍ਹਾ ਮੋਗੇ ਦੇ ਵਿੱਚ ਦਸੰਬਰ ਦੋ ਹਜ਼ਾਰ ਸੋਲਾਂ ਦਾ ਜਿਹੜਾ ਪ੍ਰਮਾਣ ਪੱਤਰ ਆ, ਇਸ ਦੀ ਮਦਰ ਦਾ ਜਿਹੜਾ ਦੋਸਤੋ ਅਵੇਲੇਬਲ ਹੈਗਾ ਵੀਰ ਹੋਣਾ ਦੇ ਕੋਲ। ਆਓ, ਜਦੋਂ ਤੁਸੀਂ ਮੱਝ ਦੋਸਤੋ ਬਣਵਾਉਣੀ ਆ, ਝੋਟੀ ਬਣਾਉਣੀ ਆ, ਤੁਸੀਂ ਬਿਲਕੁਲ ਵੀਰ ਹੋਣਾ ਦੇ ਕੋਲ ਜਿਹੜੇ ਆ ਬਿਲਕੁਲ ਇਸ ਦੀ ਮਦਰ ਦੇ ਜਿਹੜੇ ਕਾਗਜ਼ਾਤ ਹੈਗੇ ਨੇ ਉਹ ਜ਼ਰੂਰ ਵੇਖ ਸਕਦੇ ਹਨ। ਬਿਲਕੁਲ ਦੋਸਤੋ, ਜਿਹੜਾ ਛੇਵਾਂ ਸਥਾਨ ਆ ਦੋਸਤੋ ਦੁੱਧ ਚੁਆਈ ਮੁਕਾਬਲੇ ਦੇ ਵਿੱਚ, ਤਕਰੀਬਨ ਵੀਰ ਜੀ ਕਿੰਨਾ ਕੁ ਇੱਥੇ ਮਿਲਕ ਚਲੋ ਨਹੀਂ ਦੱਸਿਆ, ਬਾਕੀ ਅੱਗੇ ਪਤਾ ਆਪਾਂ ਨੂੰ ਲੱਗਿਆ ਕਿੰਨਾ ਕੁ ਮਿਲਕ ਚੁਆਈ ਦੇ ਵਿੱਚ ਹੈਗਾ ਜੀ ਮਦਰ ਦਾ?
ਮਦਰ ਦਾ ਸੋਲਾਂ ਕਿਲੋ ਮਿਲਕ ਹੈ ਜੀ।
ਸੋਲਾਂ ਕਿਲੋ ਆ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਬਹੁਤ ਵਧੀਆ ਚੰਗਾ ਮਿਲਕ ਆ, ਸੋਲਾਂ ਲੀਟਰ ਦੀ ਮਦਰ ਦਾ ਬੱਚਾ ਦੋਸਤੋ। ਬਾਕੀ ਜਿਹੜੇ ਮੇਰੇ ਵੀਰ ਮਖੂ ਦੇ ਨੇੜੇ ਲੱਗਦੇ ਆ, ਜੀਰੇ ਦਾ ਇਲਾਕਾ, ਧਰਮਕੋਟ, ਕੋਟ ਈਸੇ ਖਾਂ, ਫਿਰੋਜ਼ਪੁਰ ਹਲਕਾ, ਮੋਗਾ ਹਲਕਾ ਦੋਸਤੋ, ਹਰੀਕਾ ਪੱਤਣ, ਭਿੱਖੀਵਿੰਡ, ਪੱਟੀ, ਸੁਲਤਾਨਪੁਰ, ਕਪੂਰਥਲਾ, ਜਲੰਧਰ, ਬਿਲਕੁਲ ਜਿਹੜੇ ਦੋਸਤੋ ਨਾਲ ਨਾਲ ਲੱਗਦੇ ਸ਼ਹਿਰ ਨੇ ਦੋਸਤੋ, ਇਹ ਜਿਹੜੀ ਆ ਦੋਸਤੋ ਸਹੂਲਤ ਤੁਸੀਂ ਲੈ ਸਕਦੇ ਹੋ। ਚੰਗੀਆਂ ਮੱਝਾਂ ਦਾ ਦੋਸਤੋ ਸੀਮਨ ਵਰਤ ਵਰਤ ਸਕਦੇ ਹੋ। ਬਾਕੀ ਜੇਕਰ ਤੁਸੀਂ ਦੂਰ ਦੁਰਾਡੇ ਵੀ ਹੋ, ਸੀਮਨ ਵੀ ਤੁਸੀਂ ਚੰਗੇ nili ravi ਦੇ, nili ravi ਮੱਝ ਨੂੰ ਚਾਹੇ ਝੋਟੀ ਨੂੰ nili ravi ਤੋਂ ਕ੍ਰੋਸ ਕਰਵਾ ਸਕਦੇ ਹੋ, ਲਵਾ ਸਕਦੇ ਹੋ। ਪਰ ਜਿਹੜਾ ਦੋਸਤੋ ਜਿਹੜਾ ਡਾਇਰੈਕਟ ਕ੍ਰੋਸਿੰਗ ਆ ਉਹ ਬਹੁਤ ਜ਼ਿਆਦਾ ਲਾਜ਼ਮੀ ਆ ਚੰਗਾ ਰਿਜ਼ਲਟ ਲੈਣ ਵਾਸਤੇ, ਉਹ ਵੀ ਚੰਗੇ ਬੱਚੇ ਤੋਂ ਦੋਸਤੋ ਜੇ ਚੰਗਾ ਮਾਲੀ ਮਿਲ ਜਾਵੇ ਤੇ। ਸੋ ਵੀਰ ਜੀ ਹੋਰ ਕੋਈ ਖਾਸੀਅਤ ਬਾਕੀ ਉਹ ਵੀ ਜ਼ਰੂਰ ਦੱਸ ਸਕਦੇ ਹੋ, ਜ਼ਰੂਰ ਦੱਸ ਦਿਓ ਮਾਲੀ ਬਾਰੇ।
ਬਸ ਜੀ।
ਠੀਕ ਹੈ ਜੀ। ਬਾਕੀ ਤੇ ਬਾਕੀ ਵਧੀਆ ਰਿਜ਼ਲਟ ਨੇ।
ਹਾਂਜੀ।
ਬਾਕੀ ਦੋਸਤੋ ਮੈਂ ਨਾ ਜਿੰਨੀਆਂ ਕਲਿੱਪ ਚਾਹੇ ਵੀਡੀਓ ਵੀਡੀਓ ਤਾਂ ਨਹੀਂ ਹੈਗੀ ਕਿ ਫੋਟੋ ਇਸ ਦੀ ਮਦਰ ਦੀਆਂ ਤੇ ਬੱਚਿਆਂ ਦੀਆਂ ਫੋਟੋ ਜਿਹੜੀਆਂ ਉਹ ਵੀਡੀਓ ਦੇ ਵਿੱਚ ਜ਼ਰੂਰ ਤੁਹਾਨੂੰ ਮਤਲਬ ਕਿ ਦਿਖਾ ਦਾਂਗੇ, ਬੱਚੇ ਮਤਲਬ ਕਿ ਕਿੱਦਾਂ ਦੇ ਪਾਏ ਹੈਗੇ ਅੱਜ ਤੱਕ ਇਸ ਨੇ। ਤੇ ਬਾਕੀ ਚੰਗੇ ਰਿਜ਼ਲਟ ਦੀ ਉਮੀਦ ਕੀਤੀ ਜਾਂਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਜਿਹੜੇ ਦੂਰੋਂ ਨੇੜਿਓਂ ਮੇਰੇ ਵੀਰ ਆ ਉਹ ਜ਼ਰੂਰ ਜਿਹੜੀ ਕ੍ਰੋਸਿੰਗ ਵਾਸਤੇ ਆ, ਫੀਸ ਦੋਸਤੋ ਇੱਕ ਵਾਰੀ ਫੇਰ ਦੱਸਦੇ ਆ, ਪੰਜ ਸੌ ਰੁਪਈਆ ਦੋਸਤੋ ਵੀਰ ਹੋਣੀ ਫੀਸ ਜੈਨੂਅਨ ਰੱਖੀ ਹੋਈ ਆ। ਜਿਸ ਮੇਰੇ ਵੀਰ ਭਰਾ ਨੇ ਸੇਵਾ ਦਾ ਲੈਣਾ ਹੋਵੇ ਤੇ ਉਹ ਜ਼ਰੂਰ ਲਾਹਾ ਲੈ ਸਕਦਾ। ਤੇ ਬਾਕੀ ਜਿਹੜਾ ਮਾਲੀ ਵੀਰ ਜੀ ਮਾੜਾ ਖੋਲ੍ਹ ਕੇ ਜ਼ਰੂਰ ਦਿਖਾ ਦਈਏ ਆਪਾਂ। ਬਾਕੀ ਟੇਢਾ ਕੱਟ ਆ ਦੋਸਤੋ, ਬਹੁਤ ਘੱਟ ਜਿਹੜੇ ਟੇਢੇ ਕੱਟਦੇ ਆ ਮਾਲੀ ਦੋਸਤੋ। ਬਾਕੀ ਜਿਹੜੇ ਰਿਜ਼ਲਟ ਵੀ ਆ ਬਹੁਤ ਜ਼ਿਆਦਾ ਸੋਹਣੇ ਆਉਂਦੇ ਆ, ਬੱਚੇ ਵੀ ਅੱਗੇ ਟੇਢੇ ਕੱਟਦੇ ਆ। ਹਾਂਜੀ, ਇੱਥੇ ਖਿਲਾਰ ਲਈਏ ਵੀਰ ਜੀ, ਇੱਧਰ ਲਿਓ ਜੀ। ਠੀਕ ਹੈ ਜੀ, ਖਿਲਾਰ ਲਓ ਜੀ। ਬਾਕੀ ਹਾਈਟ ਕੱਦ ਦਾ ਦੋਸਤੋ ਬਹੁਤ ਵਧੀਆ ਹੈਗਾ ਵੀ ਸਾਢੇ ਚਾਰ ਸਾਲ ਦੀ ਏਜ ਵੀਰ ਹੋਣਾ ਦੱਸਦੀ ਆ। ਬਾਕੀ ਹਾਈਟ ਕੱਦ ਬਹੁਤ ਵਧੀਆ ਹੈਗਾ। ਸੋ ਅੱਗੇ ਹੋਰ ਵੀ ਜਵਾਨ ਹੋਣ ਤੱਕ ਦੋਸਤੋ ਜਿਹੜਾ ਹਾਈਟ ਕੱਦ ਹੋਰ ਵੀ ਕਰ ਲੂਗਾ। ਤੇ ਬਾਕੀ ਮੂੰਹ ਮੱਥਾ ਜਿਹੜਾ ਤੁਸੀਂ ਜ਼ਰੂਰ ਵੇਖ ਸਕਦੇ ਹੋ ਕਰੀ ਕੋਲ ਤੋਂ। ਠੀਕ ਹੈ ਜੀ।
ਠੀਕ ਆ, ਬੰਦ ਗਈ ਜੀ। ਠੀਕ ਆ। ਇੱਕ ਵੀਰ ਜੀ, ਜਿਹੜੇ ਕੰਟੈਕਟ ਨੰਬਰ ਇੱਕ ਵਾਰੀ ਫਿਰ ਬੋਲ ਕੇ ਜ਼ਰੂਰ ਦੱਸ ਦਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਦਸ ਛੇ ਸੌ ਸੱਤਰ।
ਹਾਂਜੀ, ਠੀਕ ਆ ਜੀ, ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹੋਣਾਂ ਦੇ ਕੋਲ ਮਾਲੀ, ਜਿਹੜੇ ਮਤਲਬ ਕਿ ਕ੍ਰੋਸ ਵਾਸਤੇ ਦੋਸਤੋ, ਜੰਪ ਵਾਸਤੇ ਅਵੇਲੇਬਲ ਹਨ। ਸੋ ਕਿਸੇ ਮੇਰੇ ਵੀਰ ਭਰਾ ਨੇ ਚੰਗੀਆਂ ਮੱਝਾਂ ਦੋਸਤੋ ਤੁਸੀਂ ਕ੍ਰੋਸ ਕਰਵਾ ਸਕਦੇ ਹੋ, ਬਿਲਕੁਲ ਦੂਰੋਂ ਨੇੜਿਓਂ ਆ ਕੇ ਪਹੁੰਚ ਕਰਕੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।